ਇਹ ਰੇਟ ਇਹਨਾਂ ਨੇ ਸਾਲ 'ਚ ਦੋ ਵਾਰੀ ਤਾਂ ਵਧਾਤੇ ਜੀ, ਤਾਲਾ ਹੀ ਲੱਗੂਗਾ ਹੁਣ ਤਾਂ। ਕਿਸਾਨ ਬੈ- ਬੈਠੇ ਆ ਸਾਰੇ, ਹੁਣ ਤਾਂ ਤਾਲਾ ਹੀ ਲੱਗੂਗਾ।
ਦੇਖੋ, ਜਦੋਂ ਦੀ ਸਰਕਾਰ ਬਣੀ ਉਦੋਂ ਤੱਕ ਤਾਂ ਹਜੇ ਤੱਕ ਬੰਦ ਨਹੀਂ ਹੋਇਆ ਜੀ। ਸਾਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਸਾਹਿਬ ਇਹਨੂੰ ਬੰਦ ਕਰਵਾਉਣਗੇ। ਠੀਕ ਹੈ ਜੀ, ਜੋ ਕਿਸਾਨ ਅੱਜ ਕਰਦੇ ਆ ਉਹ ਸਹੀ ਕਰ ਰਹੇ ਆ।
ਬਿਜ਼ਨਸਮੈਨ ਲੰਘੀ ਜਾਂਦੇ ਫਿਰ ਵੀ, ਵੀਆਈਪੀ ਲੋਕ ਤਾਂ ਫਿਰ ਵੀ ਆਪਣਾ ਕਾਰਡ ਦਿਖਾਉਂਦੇ ਆ। ਪੁਲਿਸ ਵਾਲੇ ਜੋ ਵੀ ਬਿਜ਼ਨਸਮੈਨ ਨੇ ਉਹ ਤਾਂ ਆਪਣਾ ਵੀਆਈਪੀ ਲਾਈਨਾਂ 'ਚ ਨਿਕਲੀ ਜਾਂਦੇ ਆ।
ਪਰ ਉਹ ਬਿਜ਼ਨਸਮੈਨ ਥੋੜਾ, ਉਹ ਤਾਂ ਇੱਕ ਸਿਵਲ ਸਰਵਿਸ ਹੋ ਗਈ ਨਾ ਇੱਕ।
ਜਿਹੜੇ ਹੁਣ ਵੀਆਈਪੀ ਲੋਕ ਉਹ ਤਾਂ ਲੰਘਦੇ ਹੀ ਪਏ ਆ ਨਾ ਜੀ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਹੈਗਾ। ਤੇਰੇ ਮੇਰੇ ਵਰਗਿਆਂ ਨੂੰ, ਸਾਡੇ ਵਰਗਿਆਂ ਨੂੰ ਫਰਕ ਪੈਂਦਾ ਵੀਰੇ। ਚਾਰ ਸੌ ਰੁਪਏ ਇੱਕ ਸਾਈਡ ਦਾ ਕੱਢਣਾ ਬਹੁਤ ਔਖਾ ਵਾ।
ਇਹ ਹੋਣਾ ਚਾਹੀਦਾ ਜੀ। ਇਹ ਬਹੁਤ ਦੇਰ ਬਹੁਤ ਪੈਸੇ ਖਾ ਲਏ ਇਹਨਾਂ ਨੇ। ਉਹਨੇ ਤਾਂ ਪੈਸੇ ਨਹੀਂ ਕਦੀ ਲਾਏ ਜਿੰਨੇ ਪੈਸੇ ਖਾ ਲਏ ਆ।
ਨਹੀਂ, ਅਪ ਡਾਊਨ ਰੋਜ਼ ਦਾ ਚਾਰ ਸੌ ਰੁਪਿਆ ਚੰਗਾ ਵੇ, ਸਹੀ ਹੈ, ਗਲਤ ਹੈ?
ਬਹੁਤ ਬਹੁਤ, ਇਹ ਇੰਡੀਆ 'ਚ ਇਸ ਤੋਂ ਉੱਪਰ ਹੈ ਹੀ ਨਹੀਂ ਕਿਤੇ। ਸਾਰੇ ਸਾ- ਜਿੱਥੇ ਮਰਜ਼ੀ ਚੱਲ ਜਾਓ, ਸੌ ਦੋ ਸੌ ਤੋਂ ਵੱਧ ਨਹੀਂ ਹੈਗਾ।
ਤੇ ਅੱਜ ਟੈਕਸੀ ਯੂਨੀਅਨ ਤੇ ਕਿਸਾਨ ਯੂਨੀਅਨ ਦੋਨੋਂ ਇਕੱਤਰਿਤ ਹੋਈਆਂ ਜਥੇਬੰਦੀਆਂ, ਕਿਸ ਤਰ੍ਹਾਂ ਸਮਰਥਨ ਸਹੀ ਹੈ, ਗਲਤ ਹੈ?
ਬਿਲਕੁਲ ਸਹੀ ਹੈ ਜੀ, ਅਸੀਂ ਵੀ ਇਹਨਾਂ ਦੇ ਨਾਲ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। ਅੱਜ ਤੀਹ ਅ, ਜੂਨ, ਜਿੱਥੇ ਕਿ ਜਥੇਬੰਦੀਆਂ ਨੇ ਐਲਾਨ ਕੀਤਾ ਸੀਗਾ, ਕਿਸਾਨ ਯੂਨੀਅਨ ਵੱਲੋਂ ਐਲਾਨ ਹੋਇਆ ਸੀਗਾ ਕਿ ਸਾਰੀ ਅ, ਤੀਹ ਤਰੀਕ ਨੂੰ ਜਿਹੜਾ ਕਿ Ladowal toll plaza ਨੂੰ ਤਾਲਾ ਲਾਇਆ ਜਾਏਗਾ। ਅੱਜ ਉਸੇ ਹੀ ਟੂ- ਟੂਲ ਪਲਾਜ਼ੇ ਤੇ ਖੜੇ ਆ ਜਿੱਥੇ ਕਿ ਪੰਜਾਬ ਤੋਂ ਪੰਜਾਬ ਦਾ ਸਭ ਤੋਂ ਮਹਿੰਗਾ ਟੂਲ ਪਲਾਜ਼ਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅ, ਜਿੱਥੇ ਕਿ ਅ, ਸੰਖਿਆ ਦੇ ਬੜੀ ਤਾਦਾਦ ਤੇ ਸੰਖਿਆ ਦੇ ਵਿੱਚ ਜਿਹੜੀ ਕਿ ਜ- ਅ, ਜਥੇਬੰਦੀਆਂ ਇੱਥੇ ਇਕੱਠੀਆਂ ਹੋ ਚੁੱਕੀਆਂ ਨੇ। ਤੇ ਅ, ਇੱਕ ਹੋਰ ਗੱਲ, ਤੇ ਟਰਾਂਸਪੋਰਟ ਜਿਹੜੀ ਟੈਕਸੀ ਯੂਨੀਅਨ ਵੀ ਆ ਉੱਥੇ ਇੱਥੇ ਮੌਜੂਦ ਹੋ ਚੁੱਕੀ ਆ। ਉਹਨਾਂ ਦੀ ਜਿਹੜੀ ਕੀ ਆ ਟੈਕਸੀ ਯੂਨੀਅਨ ਦੀ ਜਥੇਬੰਦੀਆਂ ਜਿਹੜੀਆਂ ਆ ਚੁੱਕੀਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲਾਡੋਵਾਲ ਤਸਵੀ- ਲਾਡੋਵਾਲ ਟੂਲ ਪਲਾਜ਼ੇ ਦੀ ਤਸਵੀਰਾਂ ਨੇ, ਜਿੱਥੇ ਕਿ ਜਾਂ ਇੱਥੋਂ ਜਿਹੜਾ ਕਿ ਨੈਸ਼ਨਲ ਹਾਈਵੇ ਦੇ ਵਿੱਚ ਵੀ ਜਿਹੜਾ ਕੀ ਹੈ ਜਾਮ ਲੱਗ ਜਾਂਦਾ ਵਾ ਤੇ ਇੱਕ ਪਾਸੇ ਜਿਹੜਾ ਕੀ ਆ ਧਰਨਾ ਪ੍ਰਦਰਸ਼ਨ ਹੋ ਰਿਹਾ ਵਾ। ਦੇਖ ਸਕਦੇ ਹੋ ਜੀ, ਜਥੇਬੰਦੀਆਂ ਉੱਥੇ ਉਧਰ ਨੂੰ ਜਿਹੜੀ ਕੀ ਆ ਜਾ ਰਹੀਆਂ ਨੇ ਧਰਨੇ ਦੇ ਵੱਲ, ਜਿੱਥੇ ਕਿ ਅੱਜ Ladowal toll plaza, ਸਭ ਤੋਂ ਪੰਜਾਬ ਦਾ ਮਹਿੰਗਾ ਟੂਲ ਪਲਾਜ਼ਾ ਨੂੰ ਜਿਹੜਾ ਕੀ ਹੈ ਤਾਲਾ ਲਾਣ ਲਾਇਆ ਜਾਵੇਗਾ ਅੱਜ। ਅ, ਦੇਖਣਾ ਇਹ ਹੋਏਗਾ ਕਿ ਤਾਲਾ ਲਾਇਆ ਜਾਏਗਾ ਕਿ ਨਹੀਂ ਲਾਇਆ ਜਾਏਗਾ, ਇਹ ਹੁਣ ਅ, ਆਉਣ ਵਾਲੇ ਸਮੇਂ ਦੇ ਵਿੱਚ ਕੁਛ ਹੀ ਦੇਰ ਬਾਅਦ ਪਤਾ ਚੱਲੇਗਾ। ਪਰ ਲਗਾਤਾਰ ਕਿਸਾਨ ਜਥੇਬੰਦੀਆਂ ਤੇ ਅ, ਇਕੱਠੇ ਇੱਥੇ ਇਕੱਠੀ ਹੋ ਰਹੀਆਂ ਨੇ ਤੇ ਟਰਾਂਸਪੋਰਟ ਟੈਕਸੀ ਯੂਨੀਅਨ ਵੀ ਜਿਹੜੀ ਕਿ ਇੱਥੇ ਇਕੱਠੀ ਹੋ ਰਹੀ ਹੈ। ਲਗਾਤਾਰ ਤਸਵੀਰਾਂ ਨੇ ਤੇ ਕੁਝ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ, ਕੋਈ ਨੌਜਵਾਨ ਵੀ ਇੱਥੇ ਮੌਜੂਦ ਨੇ।
ਦੋ ਲਾਈਨਾਂ ਹੀ ਨੇ।
ਭਾਈ, ਕੀ ਨਾਮ ਹੈ ਤੁਹਾਡਾ?
ਵੀਰੇ ਪ੍ਰਿੰਸ।
ਪ੍ਰਿੰਸ, ਕੀ ਲੱਗਦਾ ਹੈ ਕਿ ਇਹ ਸਭ ਤੋਂ ਪੰਜਾਬ ਦਾ ਮਹਿੰਗਾ ਟੂਲ ਪਲਾਜ਼ਾ ਵਾ, ਕੀ ਲੱਗਦਾ ਕਿ ਤਾਲਾ ਲੱਗ ਪਾਏਗਾ ਕਿ ਨਹੀਂ ਲੱਗ ਪਾਏਗਾ? ਰੇਟ ਘਟਣਗੇ ਜਾਂ ਕੀ ਨਹੀਂ ਘਟਣਗੇ?
ਨਹੀਂ, ਰੇਟ ਇਹਨਾਂ ਨੇ ਸਾਲ 'ਚ ਦੋ ਵਾਰੀ ਤਾਂ ਵਧਾਤੇ ਜੀ, ਤਾਲਾ ਹੀ ਲੱਗੂਗਾ ਹੁਣ ਤਾਂ। ਕਿਸਾਨ ਬੈ- ਬੈਠੇ ਆ ਸਾਰੇ, ਹੁਣ ਤਾਂ ਤਾਲਾ ਹੀ ਲੱਗੂਗਾ।
ਮੈਂ ਦੇਖ ਸਕਦਾ ਨਾ ਕਿ ਕਿਸ ਤਰ੍ਹਾਂ ਅ, ਲੱਖਾਂ ਦੀ ਤਾਦਾਦ ਵਿੱਚ ਕਿ ਜਥੇਬੰਦੀਆਂ ਹਰ ਇੱਕ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਜਥੇਬੰਦੀਆਂ ਆ ਰਹੀਆਂ, ਕਿਸਾਨ ਯੂਨੀਅਨ ਤੇ ਟੈਕਸੀ ਯੂਨੀਅਨ ਵੀ ਬੜੀਆਂ ਹੀ ਜ਼ਿਆਦਾ ਬ- ਬੜੀ ਬਹੁਤ ਜ਼ਿਆਦਾ ਸਾਰਾ ਜਿਹੜਾ ਕਿ ਟੈਕਸੀ ਯੂਨੀਅਨ ਭਾਈਚਾਰਾ ਵੀ ਇੱਥੇ ਆਇਆ ਹੋਇਆ।
ਹਾਂਜੀ ਹਾਂਜੀ ਭਾਜੀ, ਪਤਾ ਕੀ ਆ, ਟੈਕਸੀ ਵਾਲੇ ਲੰਘਦੇ ਆ, ਇਹਨਾਂ ਨੂੰ ਟੈਕਸੀ ਵਾਲਿਆਂ ਨੂੰ ਮੇਨ ਪੈਂਦਾ ਵਾ। ਸਭ ਤੋਂ ਮਹਿੰਗਾ ਟੂਲ ਟੈਕਸ ਆ, ਟੈਕਸੀ ਵਾਲੇ ਚਾਰ ਪੰਜ ਸੌ ਦਾ ਕਿੱਥੇ ਕਟਾਉਂਦੇ ਫਿਰਨਗੇ ਟੂਲ ਟੈਕਸ?
ਹ- ਦੋ ਵਾਰੀ ਤਾਂ ਸਾਲ 'ਚ ਇਹਨਾਂ ਨੇ ਰੇਟ ਹੀ ਵਧਾਤੇ ਆ।
ਹੂੰ
ਇਸ ਕਰਕੇ ਕਿਸਾਨਾਂ ਨੇ ਧਰਨਾ ਲਾਇਆ, ਬੰਦ ਹੀ ਕਰਾਂਗੇ ਹੁਣ ਇਸ ਵਾਰੀ।
ਹੂੰ ਕੀ ਲੱਗਦਾ ਕਿ ਕਿਤੇ ਨਾ ਕਿਤੇ ਆਮ ਵਿਅਕਤੀ ਦੀ ਜੇਬ ਦੇ ਅ, ਭਾਰੀ ਅਸਰ ਪੈਂਦਾ ਹੈ ਕਿ ਨਹੀਂ ਪੈਂਦਾ ਹੁੰਦਾ?
ਪੈਂਦਾ ਪੈਂਦਾ, ਆਮ ਆਦਮੀ ਨੂੰ ਤਾਂ ਵੱਧ ਪੈਂਦਾ ਜੀ।
ਅੱਛਾ।
ਬਿਜ਼ਨਸਮੈਨ ਲੰਘੀ ਜਾਂਦੇ ਫਿਰ ਵੀ, ਵੀਆਈਪੀ ਲੋਕ ਤਾਂ ਫਿਰ ਵੀ ਆਪਣਾ ਕਾਰਡ ਦਿਖਾਉਂਦੇ ਆ ਪੁਲਿਸ ਵਾਲੇ, ਜੋ ਵੀ ਬਿਜ਼ਨਸਮੈਨ ਨੇ ਉਹ ਤਾਂ ਆਪਣਾ ਵੀਆਈਪੀ ਲਾਈਨਾਂ 'ਚ ਨਿਕਲੀ ਜਾਂਦੇ ਆ।
ਨਹੀਂ, ਪਰ ਉਹ ਬਿਜ਼ਨਸਮੈਨ ਥੋੜਾ, ਉਹ ਤਾਂ ਇੱਕ ਸਿਵਲ ਸਰਵਿਸ ਹੋ ਗਈ ਨਾ ਇੱਕ।
ਨਹੀਂ, ਜਿਹੜੇ ਹੁਣ ਵੀਆਈਪੀ ਲੋਕ ਉਹ ਤਾਂ ਲੰਘਦੇ ਹੀ ਪਏ ਆ ਨਾ ਜੀ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਹੈਗਾ।
ਹੂੰ
ਤੇਰੇ ਮੇਰੇ ਵਰਗਿਆਂ ਨੂੰ, ਸਾਡੇ ਵਰਗਿਆਂ ਨੂੰ ਫਰਕ ਪੈਂਦਾ ਵੀਰੇ।
ਹੂੰ
ਚਾਰ ਸੌ ਰੁਪਏ ਇੱਕ ਸਾਈਡ ਦਾ ਕੱਢਣਾ ਬਹੁਤ ਔਖਾ ਵਾ, ਚਾਰ ਸੌ ਰੁਪਏ ਥੋੜਾ ਥੋੜਾ ਹੁੰਦਾ ਵਾ।
ਹੂੰ ਸੋ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਰੇਟ ਇੰਨੇ ਮਹਿੰਗੇ ਹੋਏ ਪਏ, ਹਾਈ ਹੋਏ ਪਏ ਨੇ?
ਨਹੀਂ, ਬੰਦ ਹੀ ਹੋਣਾ ਚਾਹੀਦਾ ਵੀਰੇ ਇਹ ਟੂਲ।
ਅੱਛਾ।
ਤੇ ਹੁਣ ਕਿਸਾਨ ਬੈਠੇ ਹੋਏ ਨੇ ਤੇ ਕੋਸ਼ਿਸ਼ ਤਾਂ ਪੂਰੀ ਆ, ਵੈਸੇ ਬੰਦ ਹੀ ਹੋਊਗਾ ਇਹ। ਤੇ ਜਿਵੇਂ ਹੁਣ ਦੋ ਚਾਰ ਕਿਲੋਮੀਟਰ ਦੇ ਫਾਸਲੇ ਦੇ ਵਿੱਚ ਫ੍ਰੀ ਹੁੰਦਾ ਟੂਲ, ਇਹ ਕਿਸੇ ਵੀ ਦੋ ਚਾਰ ਕਿਲੋਮੀਟਰ ਦੇ ਲਾਗੇ ਤਾਗੇ ਪਿੰਡਾਂ ਨੂੰ ਇਹ ਫ੍ਰੀ ਨਹੀਂ ਕਰਦੇ ਟੂਲ। ਆਲਮੋਸਟ ਇਹ ਟੂਲ ਲੈਂਦੇ ਹੀ ਲੈਂਦੇ ਆ।
ਹੂੰ ਅਕਸਰ ਇਹ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਟੂਲ ਪਲਾਜ਼ਾ, ਠੀਕ ਹੈ, ਕਿਸ ਤਰ੍ਹਾਂ ਦੇਖਦੇ ਇਹਨੂੰ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਕਿ ਇਹ ਬ- ਭਗਵੰਤ ਮਾਨ ਸਰਕਾਰ ਨੇ ਵੀ ਕਿਹਾ ਸੀਗਾ ਕਿ ਇਹ ਬੰਦ ਹੋਣਾ, ਬੰਦ ਕਰਾਵਾਂਗਾ ਮੈਂ?
ਹਾਂਜੀ ਸਰ। ਦੇਖੋ, ਜਦੋਂ ਦੀ ਸਰਕਾਰ ਬਣੀ ਉਦੋਂ ਤੱਕ ਤਾਂ ਹਜੇ ਤੱਕ ਬੰਦ ਨਹੀਂ ਹੋਇਆ ਜੀ।
ਹੂੰ
ਸਾਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਸਾਹਿਬ ਇਹਨੂੰ ਬੰਦ ਕਰਵਾਉਣਗੇ।
ਹੂੰ
ਠੀਕ ਹੈ ਜੀ, ਜੋ ਕਿਸਾਨ ਅੱਜ ਕਰਦੇ ਆ ਉਹ ਸਹੀ ਕਰ ਰਹੇ ਆ ਇਸ ਚੀਜ਼ ਨੂੰ ਲੈ ਕੇ।
ਹੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਨੌਜਵਾਨ ਸਾਰੇ ਇੱਥੇ ਇਕੱਤਰਿਤ ਹੋਏ ਹੋ, ਆਪਣਾ ਕੀਮਤੀ ਸਮਾਂ ਦੇਣ ਆਏ ਹੋ ਕਿਸਾਨ ਯੂਨੀਅਨ ਨੂੰ ਤੇ ਟੈਕਸੀ ਯੂਨੀਅਨ ਨੂੰ, ਤੇ ਪੂਰਾ ਸਮਰਥਨ ਹੈ?
ਹਾਂਜੀ, ਪੂਰਾ ਸਮਰਥਨ ਆ ਜੀ। ਜਿੰਨੇ ਜਿੰਨੇ ਦਿਨ ਤੋਂ ਇਹ ਚੱਲ ਰਿਹਾ ਵਾ ਧਰਨਾ ਸੀ, ਉਹਨੇ ਦਿਨ ਤੋਂ ਅਸੀਂ ਆ ਰਹੇ ਹਾਂ ਇੱਥੇ, ਰੈਗੂਲਰ ਆ ਰਹੇ ਹਾਂ ਆਪਾਂ।
ਤੁਸੀਂ ਕਿਸਾਨ ਯੂਨੀਅਨ ਵੱਲੇ ਹੋ ਜਾਂ ਟੈਕਸੀ ਯੂਨੀਅਨ ਵੱਲੇ ਹੋ?
ਅਸੀਂ ਕਿਸਾਨ ਯੂਨੀਅਨ ਵੱਲੋਂ ਆ ਜੀ।
ਕਿਸਾਨ ਯੂਨੀਅਨ।
ਕਿਸਾਨ ਯੂਨੀਅਨ ਵੱਲੇ, ਠੀਕ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਇਹ ਨੌਜਵਾਨ ਨੇ ਅ, ਜਿਹੜਾ ਕਿ ਇੱਥੇ ਸਮਰਥਨ ਦੇਣ ਆਏ ਨੇ ਆਪਣਾ। ਅ, ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਕਿ ਲਾਡੋਵਾਲ ਟੂਲ ਪਲਾਜ਼ਾ ਸਾਂਝੇ ਕਰੇ, ਜਿੱਥੇ ਕਿ ਅ, ਸ- ਇਹ ਯਾਤਰੀਗਣ ਜਿਹੜੇ ਕਿ ਜਾ ਰਹੇ ਨੇ, ਟੂਲ ਪਲਾਜ਼ਾ ਲੰਘ ਰਹੇ ਨੇ, ਬਿਲਕੁਲ ਮੁਫਤ ਫ੍ਰੀ ਲੰਘ ਰਹੇ ਨੇ। ਕੋਈ ਵੀ ਇਹਨਾਂ ਦਾ ਜਿਹੜਾ ਕੀ ਹੈ ਟੂਲ ਨਹੀਂ ਲੱਗ ਰਿਹਾ, ਕੋਈ ਵੀ ਜਿਹੜਾ ਕਿ ਟੂਲ ਨਹੀਂ ਕੱਟਿਆ ਜਾ ਰਿਹਾ। ਇਹ ਤਸਵੀਰਾਂ 'ਚ ਦੇਖ ਸਕਦੇ ਹੋ ਤੁਸੀਂ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕਿੱਦਾਂ ਕੀ ਲੱਗ ਰਿਹਾ ਕਿ ਇਹ ਮਹਿੰਗਾ ਅ, ਅੱਜ ਲਾਡੋਵਾਲ ਟੂਲ ਪਲਾਜ਼ਾ ਫ੍ਰੀ ਕਰਤਾ ਵਾ?
ਫ੍ਰੀ ਹੋਣਾ ਚਾਹੀਦਾ ਜੀ ਇਹ, ਬਹੁਤ ਦੇਰ ਬਹੁਤ ਪੈਸੇ ਖਾ ਲਏ ਇਹਨਾਂ ਨੇ।
ਅੱਛਾ।
ਉਹਨੇ ਤਾਂ ਪੈਸੇ ਨਹੀਂ ਕਦੀ ਲਾਏ ਜਿੰਨੇ ਪੈਸੇ ਖਾ ਲਏ ਆ।
ਨਹੀਂ, ਅਪ ਡਾਊਨ ਰੋਜ਼ ਦਾ ਚਾਰ ਸੌ ਰੁਪਿਆ ਹੈ, ਚੰਗਾ ਵੇ, ਸਹੀ ਹੈ, ਗਲਤ ਹੈ?
ਬਹੁਤ ਬਹੁਤ, ਇਹ ਇੰਡੀਆ 'ਚ ਇਸ ਤੋਂ ਉੱਪਰ ਹੈ ਹੀ ਨਹੀਂ ਕਿਤੇ। ਸਾਰੇ ਸਾ- ਜਿੱਥੇ ਮਰਜ਼ੀ ਚੱਲ ਜਾਓ, ਸੌ ਦੋ ਸੌ ਤੋਂ ਵੱਧ ਨਹੀਂ ਹੈਗਾ।
ਤੇ ਅੱਜ ਟੈਕਸੀ ਯੂਨੀਅਨ ਤੇ ਕਿਸਾਨ ਯੂਨੀਅਨ ਦੋਨੋਂ ਇਕੱਤਰਿਤ ਹੋਈਆਂ ਜਥੇਬੰਦੀਆਂ, ਕਿਸ ਤਰ੍ਹਾਂ ਸਮਰਥਨ ਸਹੀ ਹੈ, ਗਲਤ ਹੈ?
ਬਿਲਕੁਲ ਸਹੀ ਹੈ ਜੀ, ਅਸੀਂ ਵੀ ਇਹਨਾਂ ਦੇ ਨਾਲ ਆ। ਅਸੀਂ ਵੀ ਇਹ ਛੱਡ ਕੇ ਭੈਣ ਜੀ ਉਹਨਾਂ ਨੂੰ ਅਸੀਂ ਵਾਪਸ ਆ ਰਹੇ ਇੱਥੇ ਹੀ।
ਅੱਛਾ, ਸੋ ਬਿਲਕੁਲ ਅ, ਜਿਹੜੇ ਕਿ ਯਾਤਰੀ ਇੱਥੇ ਸਫ਼ਰ ਕਰ ਰਹੇ ਨੇ ਹਾਈਵੇ ਤੇ, ਇਹਨਾਂ ਉਹਨਾਂ ਨੇ ਦੱਸਿਆ ਕਿ ਅਸੀਂ ਵੀ ਜਿਹੜਾ ਕੀ ਹੈ ਇਹਨਾਂ ਨੂੰ ਛੱਡ ਕੇ ਅਸੀਂ ਵੀ ਇਹਨਾਂ ਦੇ ਨਾਲ ਜਿਹੜਾ ਕਿ ਸਮਰਥਨ ਦੇਵਾਂਗੇ। ਲਗਾਤਾਰ ਤਸਵੀਰਾਂ ਲਾਡੋਵਾਲ ਟੂਲ ਪਲਾਜ਼ਾ ਤੋਂ ਸਾਂਝੀਆਂ ਕਰ ਰਹੇ ਹਾਂ ਅ, ਤੇ ਹੁਣ ਅੱਗੇ ਜਿਹੜਾ ਕੀ ਹੈ ਤੁਹਾਨੂੰ ਇਕੱਠ ਦਿਖਾਵਾਂਗੇ ਕਿ ਕਿੰਨਾ ਕੀ ਸੰਖਿਆ ਦੇ ਵਿੱਚ ਜਿਹੜਾ ਕਿ ਇੱਥੇ ਲਾਡੋਵਾਲ ਟੂਲ ਪਲਾਜ਼ਾ ਤੇ ਇਕੱਠ ਹੋਇਆ ਹੋਇਆ ਹੈ। ਤੇ ਹੁਣ ਥੋੜੇ ਹੀ ਸਮੇਂ ਦੇ ਵਿੱਚ ਤੁਹਾਨੂੰ ਹੋਰ ਤਸਵੀਰਾਂ ਦਿਖਾਵਾਂਗੇ ਕਿ ਕੀ ਇਸ ਟੂਲ ਪਲਾਜ਼ੇ ਤੇ ਤਾਲਾ ਲੱਗੇਗਾ ਕਿ ਨਹੀਂ ਲੱਗੇਗਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮੀ ਰਿਪੋਰਟ। ਧੰਨਵਾਦ।